B J P ਦੇ ਰਾਸ਼ਟਰੀ ਮਹਾਸਚਿਵ Tarun Chugh ਇਸ ਵੇਲੇ ਅੰਮ੍ਰਿਤਸਰ ਪਹੁੰਚ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ Tarun Chugh airport ਤੋਂ delhi ਤੋਂ ਵਾਪਸ ਅੰਮ੍ਰਿਤਸਰ ਲਈ ਪਹੁੰਚੇ ਨੇ। ਏਅਰਪੋਰਟ ਤੇ ਉਹਨਾਂ ਦਾ ਨਿੱਘਾ ਸਵਾਗਤ ਕਰ ਰਹੇ ਨੇ ਕਾਰਜਕਰਤਾ ਔਰ ਸਪੋਰਟਰਸ। ਇਸ ਵੇਲੇ Tarun Chugh ਇੱਥੇ ਪਹੁੰਚ ਚੁੱਕੇ ਨੇ।
ਹੋਇਆ ਤਾਂ ਇਲੈਕਸ਼ਨ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਪੂਰੇ ਦੇਸ਼ ਦੇ ਅੰਦਰ ਨਰਿੰਦਰ ਮੋਦੀ ਜੀ ਦੀ ਲਹਿਰ ਨਹੀਂ, ਸੁਨਾਮੀ ਹੈ। ਲੋਕ ਗਰੀਬਾਂ ਦੇ ਮਸੀਹਾ, ਜਿਨ੍ਹਾਂ ਨੇ ਦਸਾਂ ਸਾਲਾਂ 'ਚ ਪੱਚੀ ਕਰੋੜ ਗਰੀਬਾਂ ਦੀ ਜ਼ਿੰਦਗੀ 'ਚ ਪਰਿਵਰਤਨ ਲਿਆਂਦਾ, ਅੱਸੀ ਕਰੋੜ ਗਰੀਬਾਂ ਦੇ ਘਰ ਰਾਸ਼ਨ ਪਹੁੰਚਾਇਆ, ਦਸ ਕਰੋੜ ਗਰੀਬਾਂ ਦੇ ਘਰਾਂ ਦੇ ਅੰਦਰ ਰਸੋਈ ਗੈਸ, ਦਸ ਕਰੋੜ ਗਰੀਬਾਂ ਦੇ ਘਰਾਂ ਦੇ ਅੰਦਰ ਬਾਥਰੂਮ ਬਣਾਏ, ਚੌਦਾਂ ਕਰੋੜ ਗਰੀਬਾਂ ਦੇ ਘਰ 'ਚ ਪੀਣ ਦਾ ਪਾਣੀ ਪਹੁੰਚਾਇਆ ਪਾਈਪ ਦੇ ਨਾਲ। ਦੇਸ਼ ਦੀ ਚਮਕ ਦਮਕ ਵਧਾਈ ਹੈ। ਉਹਨਾਂ ਨੂੰ ਪੂਰਾ ਦੇਸ਼ ਆਸ਼ੀਰਵਾਦ ਦੇ ਰਿਹਾ ਔਰ ਪੂਰੇ ਦੇਸ਼ ਦੇ ਅੰਦਰ ਇਸ ਲਈ ਨਰਿੰਦਰ ਮੋਦੀ, ਫਿਰ ਇੱਕ ਵਾਰ ਨਰਿੰਦਰ ਮੋਦੀ ਸਰਕਾਰ, ਇਹ ਲਹਿਰ ਚੱਲ ਰਹੀ।
ਚੁੱਘ ਸਾਹਿਬ, ਅ, ਕਾਫੀ ਵਿਰੋਧੀ ਧਾਰਾ ਵਾਲੇ ਕਾਫੀ ਨਿਸ਼ਾਨਾ ਸਾਧ ਰਹੇ ਨੇ, ਕਹਿੰਦੇ ਕਿ ਕਿਸਾਨੀ ਨੂੰ ਲੈ ਕੇ ਤਾਂ ਕਾਫੀ ਵਿਰੋਧ ਜੋ ਹੈ BJP ਦਾ ਹੋਣਾ ਤੇ ਇਹਨਾਂ ਦੀ ਸੀਟਾਂ ਨਹੀਂ ਆਉਣੀਆਂ।
ਸਵਾ ਲੱਖ ਕਰੋੜ ਰੁਪਈਆ ਸਾਲਾਨਾ ਬਜਟ ਕਿਸਾਨੀ ਦਾ ਮੋਦੀ ਸਾਹਿਬ ਨੇ ਕੀਤਾ, ਜਿਹੜਾ ਗਿਆਰਾਂ ਹਜ਼ਾਰ ਕਰੋੜ ਰੁਪਇਆ ਹੁੰਦਾ ਸੀ। ਔਰ ਕਿਸਾਨ ਵੀ ਨਾਲ ਹੈ, ਨੌਜਵਾਨ ਵੀ ਨਾਲ ਹੈ। ਬਜ਼ੁਰਗਾਂ ਨੂੰ ਹੁਣ ਪੰਜ ਲੱਖ ਰੁਪਏ ਤੱਕ ਦੀ ਮੈਡੀਕਲ ਇੰਸ਼ੋਰੈਂਸ ਦਿੱਤੀ। ਪਹਿਲੇ ਪੈਂਤੀ ਕਰੋੜ ਲੋਕਾਂ ਨੂੰ ਮੈਡੀਕਲ ਇੰਸ਼ੋਰੈਂਸ ਦੇ ਕਵਰ 'ਚ ਪਾਇਆ ਸੀ, ਹੁਣ ਪੰਜ ਲੱਖ ਦਾ ਮੈਡੀਕਲ ਇੰਸ਼ੋਰੈਂਸ ਦਾ ਕਵਰ ਹਰ ਬਜ਼ੁਰਗ ਨੂੰ ਦਿੱਤਾ ਹੈ ਤਾਂ ਕਿ ਉਹਦਾ ਬੁਢਾਪਾ ਖਰਾਬ ਨਾ ਹੋਵੇ, ਉਹਨੂੰ ਦਵਾ ਕੇ ਕਿਸੇ ਅੱਗੇ ਹੱਥ ਨਾ ਉੱਠਣ।
ਚੁੱਘ ਸਾਹਿਬ, ਵਿਰੋਧੀ ਵਿਰੋਧੀ ਕਹਿੰਦੇ ਨੇ ਕਿ BJP ਵਿਰੋਧੀ ਕਹਿੰਦੇ ਨੇ ਕਿ BJP ਇਸ ਵਕਤ ਲੇ- ਦੌੜ ਤੋਂ ਬਾਹਰ ਹੈ, ਦੌੜ ਦੇ ਵਿੱਚ ਹੀ ਨਹੀਂ ਹੈ।
ਚੁੱਘ ਸਾਹਿਬ, ਇਸ ਵਾਰ ਬੜੀ ਘੱਟ ਹੋਈ ਹੈ ਜੀ, ਕਿਉਂਕਿ
ਚਾਰ ਸੌ ਪਾਰ ਹੋਏਗੀ ਔਰ ਜਨਤਾ ਦਾ ਆਸ਼ੀਰਵਾਦ ਮੋਦੀ ਸਾਹਿਬ ਦੇ ਨਾਲ।
ਅੰਮ- ਅੰਮ੍ਰਿਤਸਰ ਸਾਹਿਬ ਦੀ ਅਹਿਮ ਸੀਟ ਹੈ ਇਸ ਵਾਰ, ਤਾਂ ਕਿਵੇਂ ਵੇਖਦੇ ਹੋ ਕਿ
ਬੜਾ ਅੱਛਾ ਅੰਮ੍ਰਿਤਸਰ ਦਾ ਬੇਟਾ ਜਿਹਨੇ ਵਿਸ਼ਵ ਦੇ ਵਿੱਚ ਅੰਮ੍ਰਿਤਸਰ ਦਾ ਨਾਂ ਰੋਸ਼ਨ ਕੀਤਾ, ਸਮੁੰਦਰੀ ਸਾਹਿਬ, ਉਹਨਾਂ ਨੂੰ ਸੀਟ ਦਿੱਤੀ ਹੈ। ਇੱਕ ਐਸਾ ਚਿਹਰਾ ਜਿਨ੍ਹਾਂ ਨੇ ਗੁਰਦੁਆਰਾ ਅੰਦੋਲਨ 'ਚ ਬਹੁਤ ਵੱਡਾ ਕੰਮ ਕੀਤਾ, ਇੱਕ ਐਸਾ ਚਿਹਰਾ ਜਿਹਨੇ ਪੰਜਾਬ ਦੀ ਲੜਾਈ ਨੂੰ ਆਪਣੇ ਘਰ 'ਚ ਝੇਲਿਆ, ਸ਼ਹਾਦਤਾਂ ਦਿੱਤੀਆਂ, ਉਹ ਅੰਮ੍ਰਿਤਸਰ ਵਰਗੇ ਪਵਿੱਤਰ ਸ਼ਹਿਰ ਦੇ ਨੁਮਾਇੰਦੇ ਬਣਨ, ਮੇਰੀ ਉਹਨਾਂ ਨੂੰ ਸ਼ੁਭਕਾਮਨਾ ਔਰ ਉਹਨਾਂ ਸੇ ਡਟ ਕੇ ਕੰਮ ਕਰਾਂਗੇ।
ਲਾਸਟ ਸਵਾਲ ਸਰ, ਅੰਮ੍ਰਿਤਸਰ ਲਈ ਕੀ ਕੀ ਪਲੈਨਿੰਗ ਹੈ BJP?
ਅੰਮ੍ਰਿਤਸਰ ਜਦੋਂ ਦਾ ਦਸ ਸਾਲਾਂ ਦੇ ਅੰਦਰ ਇਹ ਅੰਮ੍ਰਿਤਸਰ ਹੈ ਜਿਹੜਾ I M M ਲਿਆ, ਉਹ ਅੰਮ੍ਰਿਤਸਰ ਹੈ ਜਿਹਦੇ ਅੰਦਰ ਅੱਜ ਵਿਕਾਸ ਦੀ ਨਵੀਂ ਗਾਥਾ ਲਿਖੀ ਗਈ ਹੈ। ਇਹ ਅੰਮ੍ਰਿਤਸਰ ਹੋਰ ਅੱਗੇ ਵਧੂਗਾ ਔਰ ਸਾਨੂੰ ਪੂਰਾ ਯਕੀਨ ਹੈ ਕਿ ਸਮੁੰਦਰੀ ਸਾਹਿਬ ਦੀ ਲੀਡਰਸ਼ਿਪ 'ਚ ਅੰਮ੍ਰਿਤਸਰ ਬਹੁਤ ਅੱਗੇ ਵਧੂ।
ਚੁੱਘ ਸਾਹਿਬ, ਤੁਸੀਂ ਹੁਣ ਚੋਣਾਂ ਤੱਕ ਇੱਥੇ ਰਹੋਗੇ ਵਿਸ਼ੇਸ਼ ਤੌਰ ਦੇ ਉੱਤੇ?
ਮੈਂ ਤੁਹਾਡੇ ਦਿਲ 'ਚ ਹੀ ਰਹਾਂਗਾ ਜੀ।
ਜੀ ਤਾਂ ਜੀ ਬਿਲਕੁਲ।
ਚੁੱਗ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, delhi ਤੋਂ ਪਹੁੰਚੇ ਨੇ ਰਾਸ਼ਟਰੀ ਮਹਾਸਚਿਵ ਤਰੁਣ ਚੁੱਘ। ਸਮਰਥਕ ਜਿਹੜੇ ਉਹਨਾਂ ਦੇ ਨੇ, ਸਪੋਰਟਰਸ ਜਿਹੜੇ ਉਹਨਾਂ ਦੇ ਨੇ, ਉਹਨਾਂ ਨੂੰ welcome ਕਰਦੇ ਨੇ। ਏਅਰਪੋਰਟ ਦੇ ਉੱਤੇ ਵਾਰਮ welcome ਕੀਤਾ ਜਾ ਰਿਹਾ ਹੈ ਤਰੁਣ ਚੁੱਘ ਦਾ। ਤਰੁਣ ਚੁੱਘ ਜਿਸ ਤਰ੍ਹਾਂ ਹੀ ਅੰਮ੍ਰਿਤਸਰ ਪਹੁੰਚੇ ਨੇ, delhi ਤੋਂ ਸਿੱਧਾ ਫਲਾਈਟ ਤੇ ਉਹ ਅੰਮ੍ਰਿਤਸਰ ਲਈ ਆਏ ਪਹੁੰਚੇ ਨੇ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਬੜਾ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ ਉਹਨਾਂ ਦੇ ਸਪੋਰਟਰਸ ਵੱਲੋਂ। ਫੁੱਲਾਂ ਦੇ ਗੁਲਦਸਤੇ ਭੇਟ ਕੀਤੇ ਜਾ ਰਹੇ ਨੇ। ਸੋ ਤਰੁਣ ਚੁੱਘ ਆਪਣੇ ਸਮਰਥਕਾਂ ਦੇ ਨਾਲ ਮਿਲ ਰਹੇ ਨੇ, ਅੱਗੇ ਹੋ ਕੇ ਮਿਲ ਰਹੇ ਨੇ। ਤਸਵੀਰਾਂ ਸਾਫ਼ ਦੇਖ ਰਹੇ ਹੋ, ਬਹੁਤ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਸਪੋਰਟਰ ਇੱਥੇ ਪਹੁੰਚੇ ਨੇ ਔਰ ਤਰੁਣ ਚੁੱਘ ਦਾ ਸਵਾਗਤ ਕਰ ਰਹੇ ਨੇ, ਨਿੱਘਾ ਸਵਾਗਤ ਕਰ ਰਹੇ ਨੇ। ਸੋ ਇਸ ਤੋਂ ਬਾਅਦ ਤਰੁਣ ਚੁੱਘ ਅਗਲੇ ਕਾਰਜਕ੍ਰਮਾਂ ਲਈ ਨਿਕਲਣਗੇ ਔਰ ਅਗਲੇ ਦਿਨ ਵੀ ਉਹ, ਯਾਨੀ ਕਿ ਇਤਵਾਰ ਵਾਲੇ ਦਿਨ ਵੀ ਉਹ ਅੰਮ੍ਰਿਤਸਰ ਵਿੱਚ ਰਹਿਣਗੇ। ਉਸ ਤੋਂ ਬਾਅਦ ਉਹਨਾਂ ਦਾ ਵਾਪਸ ਜਾਣ ਦਾ ਪ੍ਰੋਗਰਾਮ ਹੈ। ਸੋ ਤਰੁਣ ਚੁੱਘ ਮੁਤਾਬਕ ਤੇਰਾਂ ਜਿਹੜੇ ਤਰਨਜੀਤ ਸਿੰਘ ਸੰਧੂ BJP ਦੇ ਉਮੀਦਵਾਰ ਨੇ, ਵੱਡੀ ਜਿੱਤ ਹਾਸਲ ਕਰਨਗੇ ਔਰ ਕਿਉਂਕਿ ਉਹਨਾਂ ਦਾ ਇਤਿਹਾਸ ਹੈ ਕਿ ਉਹ ਤੇਜਾ ਸਿੰਘ ਸਮੁੰਦਰੀ ਦੇ ਪੋਤਰੇ ਨੇ, ਇਸ ਚੀਜ਼ ਨੂੰ ਅਹਿਮ ਰੱਖਦਿਆਂ ਹੋਇਆਂ ਤਰੁਣ ਚੁੱਘ ਨੇ ਸਾਰੇ ਕਾਰਜਕਰਤਾ ਨੂੰ ਸੰਗਠਿਤ ਕਰਨ ਲਈ ਇੱਥੇ ਪਹੁੰਚੇ ਨੇ। ਸਾਰੇ ਵਰਕਰ ਮਿਲ ਕੇ ਉਹਨਾਂ ਦੀ ਜਿੱਤ ਲਈ ਮਿਲ ਕੇ ਕੋਸ਼ਿਸ਼ ਕਰਨਗੇ। ਸੋ ਮੋਦੀ ਦੇ ਕਾਰਜਕਾਲ ਬਾਰੇ ਉਹਨਾਂ ਨੇ ਦੱਸਿਆ ਹੈ ਕਿ ਪਿਛਲੇ ਦਸਾਂ ਸਾਲਾਂ ਦੇ ਵਿੱਚ ਚੁੱਘ ਤਰੁਣ ਚੁੱਘ ਨੇ ਦੱਸਿਆ ਹੈ ਕਿ ਪਿਛਲੇ ਦਸਾਂ ਸਾਲਾਂ ਦੇ ਵਿੱਚ ਨਰਿੰਦਰ ਮੋਦੀ ਨੇ ਦੇਸ਼ ਲਈ ਜੋ ਜੋ ਕੀਤਾ ਹੈ ਔਰ ਉਹਨਾਂ ਦਾ ਨਤੀਜਾ ਹੈ ਕਿ ਇਸ ਵਾਰ ਵੀ ਦੇਸ਼ ਜਿਹੜਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉਸੇ ਸੀਟ ਤੇ ਬਿਠਾਣਗੇ, ਉਹਨਾਂ ਨੂੰ ਇੱਕ ਵਾਰ ਫਿਰ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਨਵਾਜ਼ਣਗੇ। ਸੋ ਤਰੁਣ ਚੁੱਘ ਰਾਸ਼ਟਰੀ ਮਹਾਮੰਤਰੀ ਰਾਸ਼ਟਰੀ ਮਹਾਮੰਤਰੀ ਤਰੁਣ ਚੁੱਘ delhi ਤੋਂ ਸਿੱਧਾ ਅੰਮ੍ਰਿਤਸਰ ਪਹੁੰਚੇ ਨੇ। ਇਹ ਦੋ ਦਿਨ ਦਾ ਉਹਨਾਂ ਦਾ ਪ੍ਰੋਗਰਾਮ ਹੈ। ਕੱਲ ਵੀ ਉਹ ਸਾਰਾ ਦਿਨ ਅੰਮ੍ਰਿਤਸਰ ਰਹਿਣਗੇ ਔਰ ਕਾਰਜਕਰਤਾਵਾਂ ਦੇ ਨਾਲ ਮਿਲਣਗੇ ਔਰ ਉਹਨਾਂ ਨਾਲ ਡੋਰ ਟੂ ਡੋਰ ਮੀਟਿੰਗ ਕਰਨਗੇ। ਤਰੁਣ ਚੁੱਘ ਜੀ ਆਏ ਅੰਮ੍ਰਿਤਸਰ ਦੇ ਵਿੱਚ ਆਏ ਜੀ।
ਤਰੁਣ ਚੁੱਘ ਜੀ ਅੰਮ੍ਰਿਤਸਰ 'ਚ ਦੋ ਮਹੀਨਿਆਂ ਬਾਅਦ ਅੱਜ ਆਏ ਨੇ ਤੇ ਤੁਸੀਂ ਦੇਖ ਹੀ ਰਹੇ ਹੋ ਕਾਰਜਕਰਤਾ 'ਚ ਕਿੰਨਾ ਉਤਸ਼ਾਹ ਹੈ। ਸਾਰੇ ਕਾਰਜਕਰਤਾ ਤਰੁਣ ਜੀ ਦੇ ਸਵਾਗਤ ਲਈ ਆਏ ਨੇ। ਜਿਹੜਾ ਇਲੈਕਸ਼ਨ ਚੱਲ ਰਿਹਾ ਹੈ, ਕੱਲ ਤੋਂ ਉਹਦੀ ਮੂਵਮੈਂਟ ਬਹੁਤ ਤੇਜ਼ ਹੋ ਜਾਣੀ ਹੈ। ਅਸੀਂ ਤਰੁਣ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਬੜੇ ਖੁਸ਼ ਹਾਂ ਕਿ ਤਰੁਣ ਜੀ ਅੰਮ੍ਰਿਤਸਰ ਆਏ ਨੇ।
ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।